ਇਸ ਦਲਦਲ ਦੇ ਵਿੱਚੋਂ ਆਪਣੇ ਮੁੰਡਿਆਂ ਨੂੰ ਪਹਿਲਵਾਨੀ ਵਾਲੇ ਰਸਤੇ 'ਚ ਪਾਈਏ। ਬਹੁਤ ਬਹੁਤ ਰਿਣੀ ਹੈ ਸਾਡੀ ਸਾਰੀ ਦੰਗਲ ਕਮੇਟੀ, ਜਿਨ੍ਹਾਂ ਭਰਾਵਾਂ ਨੇ ਅੱਜ ਦੇ ਕੁਸ਼ਤੀ ਦੰਗਲ ਨੂੰ ਚਾਰ ਚੰਨ ਲਾਏ ਹੈ। ਕਹਿੰਦਾ ਏਰੀਏ 'ਚ ਛਿੰਝ ਦੇ ਨੇ ਫੁੱਲ ਚਰਚੇ, ਮੱਲ ਟੌਪ ਟੌਪ ਦੇ ਸੱਦੇ ਨੇ, ਕੀਤੇ ਖੁੱਲ੍ਹੇ ਖਰਚੇ। ਕਿ ਕਲਯੁੱਗ ਦੀ ਦੁਨੀਆ ਚੀਮਿਆ, ਪੈਰ ਪੈਰ ਤੇ ਧੋਖੇ ਆ। ਆਓ ਸੱਜਣੋ, ਤਾੜੀ ਤੂੜੀ ਮਾਰ ਦਿਆ ਕਰੋ, ਐਡੇ ਐਡੇ ਦੰਗਲ ਕਰਾਉਣੇ ਕਿਹੜਾ ਸੌਖੇ ਆ।
ਆਓ ਐਡੇ ਐਡੇ ਦੰਗਲ ਕਰਾਉਣੇ ਕਿਹੜਾ ਸੌਖੇ ਆ। ਓ ਸੱਜਣੋ, ਤਾੜੀ ਤੂੜੀ ਮਾਰ ਦਿਆ ਕਰੋ, ਐਡੇ ਐਡੇ ਦੰਗਲ ਕਰਾਉਣੇ ਕਿਹੜਾ ਸੌਖੇ ਆ। ਪੱਕੀ ਗੱਲ ਆ ਉਸਤਾਦ ਜੀ, ਕਲਮ ਆਪਣੀ ਚੱਲਦੀ ਐ, ਉਹ ਗੱਲਾਂ ਵੱਖਰੀਆਂ, ਕੁਸ਼ਤੀਆਂ ਤਕੜੀਆਂ ਕਿ ਵਿੱਚ ਮੈਦਾਨ ਦੇ ਖੇਡਣਾ ਉਹ ਕੰਮ ਨਹੀਂ ਮਾੜੇ ਬੰਦੇ ਦਾ। ਹੱਥ ਨਹੀਂ ਲਾਉਂਦਾ ਨਸ਼ਿਆਂ ਨੂੰ ਭਲਵਾਨ ਜੋ ਖਾੜੇ ਦਾ, ਉਹ ਮਿਹਨਤ ਕਰਨੀ ਪੈਂਦੀ ਕਰੜੀ ਨਿੱਤ ਖਿਡਾਰੀ ਨੂੰ। ਉਹ ਦਿਲਸ਼ਾਦ ਲੱਛੜੂ ਛੱਡ ਦਿਓ ਨਸ਼ਿਆਂ ਦੀ ਯਾਰੀ ਨੂੰ, ਉਹ ਦਿਲਸ਼ਾਦ ਲੱਛੜੂ ਛੱਡ ਦਿਓ ਨਸ਼ਿਆਂ ਦੀ ਯਾਰੀ ਨੂੰ।
ਆਓ ਨਸ਼ਿਆਂ ਦੀ ਯਾਰੀ ਨੂੰ, ਵਾਹ ਵਾਹ ਸਰਮਨਾ। ਇਹ ਕੱਲਾ ਜੱਟ ਕੁੰਡਾ ਜਾਂ ਧੋਬੀ ਮਾਰੋ, ਬਦਲੇ ਦੀ ਭਾਵਨਾ ਨਾਲ ਵਿੱਚ ਖਾੜੇ ਤਾਰੋ। ਕਿ ਚੀਮੇ ਵਾਲਾ ਕਰਦਾ ਕਮੈਂਟਰੀ ਤੇ ਚੜਾਉਂਦਾ ਲੋਰ ਹੈ ਕਿ ਦਾਅ।